ਕਬੀਰ ਦਾਤਾ ਤਰਵਰ ਦਇਆ ਫਲ ਉਪਕਾਰੀ ਜੀਵੰਤ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਬੀਰ ਦਾਤਾ ਤਰਵਰ ਦਇਆ ਫਲ, ਇੱਥੇ ਵਿਸਰਾਮ ਹੈ। ਉਪਕਾਰੀ ਜੀਵੰਤ। ਪੰਖੀ ਚੱਲੇ ਦਿਸਾਵਰੀ ਬਿਰਖਾ ਸੁਫਲ ਫਲੰਤ।
ਕਬੀਰ ਸਾਧੂ ਸੰਗ ਪ੍ਰਾਪਤੀ ਲਿਖਿਆ ਹੋਇ ਲਲਾਟ। ਮੁਕਤ ਪਦਾਰਥ ਪਾਈਐ ਠਾਕ ਨ ਅਵ ਘਟ ਘਾਟ। ਕਬੀਰ ਏਕ ਘੜੀ ਆਧੀ ਘਰੀ ਆਧੀ ਹੂੰ ਤੇ ਆਦ। ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਕਬੀਰ ਭਾਂਗ ਮਾਛੁਲੀ ਸੁਰਾਪਾਨ ਜੋ ਜੋ ਪ੍ਰਾਨੀ ਖਾਹੇ। ਤੀਰਥ ਬਰਤ ਨੇਮ ਕੀਏ ਤੇ ਸਭੈ ਰਸਾਤਲ ਜਾਹੇ।
ਹਾਂ, ਇਹ ਕੀਏ ਪਦ ਤੇ ਹੀ ਵਿਸਰਾਮ ਹੈ। ਤੀਰਥ ਵਰਤ ਨੇਮ ਕੀਏ ਤੇਰ ਸਭੈ ਰਸਾਤਲ ਜਾਹਿ।
ਨੀਚੇ ਲੋਇਨ ਕਰ ਰਹੋ
ਜਾਹਿ, ਹਾਂ ਬਿੰਦੀ ਹੈ।
ਲੈ ਸਾਜਨ ਘਟ ਮਾਹੇ।
ਨੀਚੇ ਲੋਇਨ ਕਰ ਰਹੋ ਲੈ ਸਾਜਨ ਘਟ ਮਾਹਿ।
ਸਭ ਰਸ ਖੇਲੋ ਪੀਅਸੋ ਕਿਸੀ ਲਖਾਵੋ ਨਾਹੇ। ਆਠ ਜਾਮ 64 ਘਰੀ
64, 60 ਜਿਹੜਾ ਨਾ ਥੋੜਾ ਕੱਸ ਕੇ ਇੱਥੇ ਬੋਲਣਾ। 8 ਜਾਮ 64 ਘਰੀ।
ਨਿਰਖਤ ਰਹਿ ਜੀਉ। ਨੀਚੇ ਲੋਇਨ ਕਿਉ ਕਰੋ ਸਭ ਘਟ ਦੇਖੋ ਪੀਓ। ਸੁਣ ਸਖੀ ਪੀਅ ਮਹਿ ਜੀਉ ਬਸੈ ਜੀਅ ਮਹਿ ਬਸੈ ਕੇ ਪੀਓ। ਜੀਉ ਪੀਓ ਬੂਝੋ ਨਹੀਂ ਬੂਝੋ ਨਹੀਂ ਘਾਟ ਮਹਿ ਜੀਉ ਕੇ ਪੀਓ।
ਬੂਝੋ ਨਹੀਂ।
ਕਬੀਰ ਬਾਮਣ ਗੁਰੂ ਹੈ ਜਗਤ ਕਾ ਭਗਤਨ ਕਾ ਗੁਰ ਨਾਹੇ। ਅਰਜ ਉਰਜ ਕੈ ਪਾਚ ਮੂਆ ਚਾਰੋ ਬਿਦ ਮਾਹੇ। ਹਰ ਹੈ ਖਾਂਡ ਰੇਤ ਮਹਿ ਬਿਖਰੀ ਹਾਥੀ ਚੁਣੀ ਨਾ ਜਾਏ।
ਹਾਥੀ ਚੁਣੀ ਨਾ ਜਾਏ।
ਕਹਿ ਕਬੀਰ ਗੁਰ ਭਲੀ ਬੁਝਾਈ ਕੀਟੀ ਹੋਏ ਕੈ ਖਾਏ। ਕਬੀਰ ਜੋ ਤੁਹਿ ਸਾਧ ਪਿਰਮ ਕੀ ਸੀਸ ਕਾਟ ਕਰ ਗੋਏ। ਖੇਲਤ ਖੇਲਤ ਹਾਲ ਕਰ ਜੋ ਕਿਛ ਹੋਏ ਤਾ ਹੋਏ। ਕਬੀਰ ਜੋ ਤੁਹਿ ਸਾਧ ਪਿਰਮ ਕੀ ਪਾਕੇ ਸੇਤੀ ਖੇਲ। ਕਾਚੀ ਸਰਸੋਂ ਪੇਲ ਕੈ ਨਾ ਖਾਲ ਭਈ ਨਾ ਤੇਲ।
ਢੂੰਡਤ ਡੋਲਹਿ ਅੰਧ ਗਤ ਅਰ ਚੀਨਤ ਨਾਹੀ ਸੰਤ।
ਅਰ ਚੀਨਤ ਨਾਹੀ ਸੰਤ, ਚੀਨਤ ਹੀ ਪਾਠ ਹੈ। ਅਰ ਚੀਨਤ ਨਾਹੀ ਸੰਤ।
ਕਹਿ ਨਾਮਾ ਕਿਉ ਪਾਈਐ ਬਿਨ ਭਗਤੁ ਭਗਵੰਤ। ਹਰ ਸੋ ਹੀਰਾ ਛਾੜ ਕੈ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹਿਗੇ ਸਤ ਭਾਖੈ ਰਵਿਦਾਸ। ਕਬੀਰ ਜੋ ਗ੍ਰਿਹ ਕਰਹਿ ਤਾ ਧਰਮ ਕਰ, ਨਾਹੀ ਤਾ ਕਰ ਬੈਰਾਗ।
ਕਬੀਰ ਜੋ ਗ੍ਰਿਹ ਕਰਹਿ ਤਾ ਧਰਮ ਕਰ, ਇਥੇ ਵਿਸਰਾਮ, ਨਾਹੀ ਤਾ ਕਰ ਬੈਰਾਗ।
ਬੈਰਾਗੀ ਬੰਧਨ ਕਰੈ ਤਾ ਕੋ ਬਡੋ ਅਭਾਗ।
ਸ਼ਲੋਕ ਸੇਖ ਫਰੀਦ ਕੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਤ ਦਿਹਾੜੈ ਧਨ ਵਰੀ ਸਾਹੇ ਲਏ ਲਿਖਾਏ।
ਇਹ ਧਨ ਵਰੀ, ਇਹ ਵੱਖਰਾ ਹੀ ਪਾਠ ਕਰਨਾ ਹੈ। ਕਈ ਸਿੰਘ ਧਨ ਧਨ ਵਰੀ ਇਕੱਠਾ ਕਹਿ ਜਾਂਦੇ ਹਨ। ਜੇਤ ਦਿਹਾੜੈ ਧਨ ਵਰੀ, ਇੱਥੇ ਵਿਸਰਾਮ, ਸਾਹੇ ਲਈ ਲਿਖਾਇ।
ਮਲਕ ਜੇ ਕੰਨੀ ਸੁਣੀਦਾ।
ਹਾਂ, ਮਲਕ ਪਦ ਤੇ ਯਮਕ ਲਾ ਦੇਣੀ ਹੈ। ਮਲਕ ਜੇ ਕੰਨੀ ਸੁਣੀ ਦਾ।
ਮੋਹ ਦੇਖਾਲੇ ਆਏ। ਜਿੰਦ ਨਿਮਾਣੀ ਕੱਢੀਐ ਹੱਡਾ ਕੂ ਕੜਕਾਏ।
ਹੱਡਾ ਕੂ ਕੜਕਾਏ।
ਸਾਹੇ ਲਿਖੇ ਨਾ ਚੱਲਣੀ।
ਸਾਹੇ ਲਿਖੇ ਨਾ ਚੱਲਣੀ।
ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪ੍ਰਣਾਏ। ਆਪਣ ਹੱਥੀ ਜੋਲ ਕੈ ਕੈ ਗਾਲ ਲੱਗੈ ਧਾਇ। ਵਾਲਹੁ ਨਿੱਕੀ ਪੁਰ ਸਲਾਤ।
ਇਹ ਵਾਲਹੁ ਪੋਲਾ ਬੋਲਣਾ ਹੈ, ਵਾਲਹੁ ਨਿੱਕੀ ਪੁਰ ਸਲਾਤ, ਇਹ ਵੀ ਪਾਠ ਵੱਖਰਾ ਕਰਨਾ ਹੈ, ਪੁਰ ਸਲਾਤ ਇਕੱਠਾ ਨਹੀਂ ਕਹਿਣਾ ਹੈ।
ਵਾਲਹੁ ਨਿੱਕੀ ਪੁਰ ਸਲਾਤ ਕੰਨੀ ਨਾ ਸੁਣੀਆਏ। ਫਰੀਦਾ
ਕੰਨੀ ਨਾ ਸੁਣੀ ਆਏ।
ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ।
ਹਾਂ, ਪਵੰਦੀ ਇਸ ਤਰ੍ਹਾਂ ਬੋਲਣਾ ਹੈ, ਪਵੰਦੀ। ਫਰੀਦਾ ਕੀੜੀ ਪਵੰਦੀ, ਇੱਥੇ ਵਿਸਰਾਮ, ਖੜਾ ਇੱਥੇ ਯਮਕ ਲਾ ਦੇਣੀ ਹੈ, ਨਾ ਆਪ ਮੁਹਾਏ।
ਫਰੀਦਾ ਕੀੜੀ ਪਵੰਦੀ ਖੜਾ ਨਾ ਆਪ ਮੁਹਾਏ। ਫਰੀਦਾ ਦਰ ਦਰ ਵੇਸੀ ਗਾਖੜੀ ਚੱਲਾਂ ਦੁਨੀਆ ਭੱਤ। ਬੰਨ ਉਠਾਈ ਪੋਟਲੀ ਕਿੱਥੈ ਵੰਝਾਂ ਘੱਤ।
ਭੱਤ ਘੱਤ, ਇਹ ਥੋੜਾ ਜਿਹਾ ਕੱਸ ਕੇ ਬੋਲਨੇ ਹਨ ਪਦ।
ਕਿਜ ਨਾ ਬੁੱਝੈ ਕਿਜ ਨਾ ਸੁਝੈ ਦੁਨੀਆ ਗੁੱਝੀ ਭਾਹਿ।
ਦੁਨੀ
ਸਾਈਂ ਮੇਰਾ ਚੰਗਾ ਕੀਤਾ ਨਾਹੀ ਤ ਹਮ ਭੀ ਦੱਜਾ ਆਹਿ।
ਹਮ ਨਹੀਂ ਕਹਿਣਾ, ਹੰ ਟਿੱਪੀ ਲੱਗੀ ਹੋਈ ਹੈ।
ਹਮ।
ਸਾਈਂ ਮੇਰਾ ਚੰਗਾ ਕੀਤਾ, ਇੱਥੇ ਵਿਸਰਾਮ। ਨਾਹੀ ਤਾਂ ਇੱਥੇ ਠਮਕ। ਹੰ ਭੀ ਦੱਜਾਂ ਆਹੀ।
ਸਾਈ ਮੇਰਾ ਚੰਗਾ ਕੀਤਾ, ਨਾਹੀ ਤ ਹਮ ਭੀ ਦੱਜਾ ਆਹਿ। ਫਰੀਦਾ ਜੇ ਜਾਣਾ ਤਿਲ ਥੋੜੜੇ,
ਥੋੜੜੇ ਰਾੜੇ ਬੋਲਨੇ ਹਨ।
ਸੰਮਲ ਬੁੱਕ ਭਰੀ। ਜੇ ਜਾਣਾ ਸਹੁ ਨੰਢੜਾ, ਤਾਂ ਥੋੜਾ ਮਾਨ ਕਰੀ। ਜੇ ਜਾਣਾ ਲੜ ਛਿੱਜਣਾ, ਪੀਡੀ ਪਾਈ ਗੰਢ।
ਹਾਂ, ਪੀਡੀ ਪਾਈ ਗੰਢ।
ਤੈ ਜੇਵਡ ਮੈਂ ਨਾਹਿ ਕੋ, ਸਭ ਜਗ ਡਿਠਾ ਹੰਢ।
ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ।
ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲੇਖ ਨਾ ਲੇਖ। ਆਪਨੜੇ ਗਿਰੀਵਾਨ ਮਹਿ, ਸਿਰ ਨੀਵਾ ਕਰ ਦੇਖ। ਫਰੀਦਾ ਜੋ ਤੈ ਮਾਰਨ ਮੁੱਕੀਆਂ, ਤਿਨਾ ਨ ਮਾਰੇ ਘੁੰਮ। ਆਪਨੜੈ ਘਰ ਜਾਈਐ,
ਇਹ ਹਾਂਜੀ, ਇਸੇ ਤਰ੍ਹਾਂ ਆਪ ਨੜੈ ਹੀ ਉਚਾਰਨ ਕਰਨਾ, ਆਪ ਨੜੈ ਨਹੀਂ ਕਹਿਣਾ, ਆਪ ਨੜੈ ਘਰ ਜਾਈਐ।
ਪੈਰ ਤਿਨਾ ਦੇ ਚੁੰਮ। ਫਰੀਦਾ ਜਾਂ ਤਉ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਓ। ਮਰਗ ਸਵਾਈ ਨੀਹ, ਜਾਂ ਭਰਿਆ ਤਾਂ ਲੱਦਿਆ। ਦੇਖ ਦੇਖ ਫਰੀਦਾ ਜੋ ਥੀਆ, ਦਾੜੀ ਹੋਈ ਭੂਰ। ਅੱਗਹੁ ਨੇੜਾ ਆਇਆ, ਪਿੱਛਾ ਰਹਿਆ ਦੂਰ। ਦੇਖ ਫਰੀਦਾ ਜੇ ਥੀਆ, ਸ਼ੱਕਰ ਹੋਈ ਵਿਸ। ਸਾਈਂ ਬਾਝਹੁ ਆਪਣੇ, ਵੇਦਨ ਕਹੀਐ ਕਿਸ।
ਕਿਸ ਪੂਲਾ।
ਫਰੀਦਾ ਅੱਖੀ ਦੇਖ ਪਤੀਣੀਆਂ, ਸੁਣ ਸੁਣ ਰੀਣੇ ਕੰਨ। ਸਾਖ ਪਕੰਦੀ ਆਈਆ, ਹੋਰ ਕਰਿੰਦੀ ਵੰਨ। ਫਰੀਦਾ ਕਾਲੀ ਜਿਨੀ ਨਾ ਰਾਵਿਆ, ਧੌਲੀ ਰਾਵੈ ਕੋਇ। ਕਰ ਸਾਈਂ ਸਿਉ ਪਿਰਹੜੀ, ਰੰਗ ਨਵੇਲਾ ਹੋਏ। ਮਹੱਲਾ ਤੀਜਾ। ਫਰੀਦਾ ਕਾਲੀ ਧੌਲੀ ਸਾਹਿਬ ਸਦਾ ਹੈ, ਜੇ ਕੋ ਚਿੱਤ ਕਰੇ। ਆਪਣਾ ਲਾਇਆ ਪਿਰਮ ਨਾ ਲੱਗਈ, ਜੇ ਲੋਚੈ ਸਭ ਕੋਇ। ਏਹੁ ਪਿਰਮ ਪਿਆਲਾ ਖਸਮ ਕਾ, ਜੈ ਭਾਵੈ ਤੈ ਦੇ। ਫਰੀਦਾ ਜਿਨ ਲੋਇਨ ਜਗ ਮੋਹਿਆ, ਤੇ ਲੋਇਨ ਮੈਂ ਡਿਠ।
ਸੇ ਲੋ।
ਸੇ ਲੂਇਣ ਮੈਂ ਡਿਠ।
ਸੇ ਲੋਇਨ ਮੈਂ ਡਿਠ।
ਕੱਜਲ ਰੇਖ ਨਾ ਸਹਦਿਆ।
ਹਾਂ, ਕੱਜਲ ਰੇਖ ਨਾ ਸਹਦਿਆ।
ਸੇ ਪੰਖੀ ਸੂਏ ਬਹਿਠ। ਫਰੀਦਾ ਕੂ ਕੇਦਿਆ ਚਾਂ ਗੇਦਿਆ, ਮੱਤੀ ਦੇਦਿਆ ਨਿਤ। ਜੋ ਸੈਤਾਨ ਵੰਜਾਇਆ, ਸੇ ਕਿਤ ਫੇਰਹਿ ਚਿਤ। ਫਰੀਦਾ ਥੀਉ ਪਵਾਈ ਦੱਬ।
ਹਾਂ, ਦੱਬ ਉਚਾਰਨ ਕਰਨਾ ਭੱਬੇ ਨਾਲ, ਦੱਬ ਬੱਬੇ ਨਾਲ ਨਹੀਂ ਬੋਲਣਾ। ਫਰੀਦਾ ਪਦ ਤੇ ਵਿਸਰਾਮ ਹੈ। ਫਰੀਦਾ ਥੀਓ ਪਵਾਹੀ ਦੱਬ।
ਜੇ ਸਾਈ ਲੋੜਹਿ ਸਭ।
ਜੇ ਇੱਥੇ ਵਿਸਰਾਮ ਹੈ। ਸਾਈ ਲੋੜ ਹੈ ਸਭ।
ਇਕ ਛਿਜਹਿ ਬਿਆ ਲਤਾੜੀਐ, ਤਾਂ ਸਾਈ ਦੈ ਦਰ ਵਾੜੀਐ।
ਇਹ ਤਾਂ ਤੇ ਹੀ ਵਿਸਰਾਮ ਹੈ।
ਫਰੀਦਾ ਖਾਕ ਨਾ ਨਿੰਦੀਐ, ਖਾਕੂ ਜੇੜ ਨਾ ਕੋਇ। ਜੀਵਦਿਆ ਪੈਰਾ ਤਲੈ, ਮੋਇਆ ਉੱਪਰ ਹੋਏ।